ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਆਪਣਾ ਸੱਜਣੋ 9906382025 ਤੇ ਨਾਲ ਲੱਗਦੇ ਪਿੰਡ ਆ ਜਿਹੜੇ ਵੱਡੇ ਸਭਰਾ ਪੱਟੀ ਤੋਂ ਪਹੁੰਚ ਕਰ ਸਕਦੇ ਆ, ਹਰੀਕੇ ਪੱਤਨ ਤੋਂ ਆ ਸਕਦੇ ਆ, ਨਵਾਂ ਪੁਲ, ਕੋਟ ਬੁੱਢਾ, ਚੀਮਾ ਬਰਵਾਲਾ, ਦੁੱਬਲੀ, ਇਹ ਨਾਲ ਲੱਗਦੇ ਲੱਗਦੇ ਜਿਹੜੇ ਥੋੜੀ ਥੋੜੀ ਵਿੱਥੀ ਦੇ ਜਿਹੜੇ ਪਿੰਡ ਨੇ। ਤੇ ਆਪਣਾ ਜਿਹੜਾ ਸੇਲ ਪਰਚੇਜ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ। ਨੀਲੀ ਦੀਆਂ ਚੰਗੀ ਤੋਂ ਚੰਗੀ ਜਿਹੜੀ ਮੱਝ ਆ, ਆਪਾਂ ਤਕਰੀਬਨ ਜਿਹੜੀਆਂ ਕੱਢ ਕੇ ਲਿਆਉਣੇ ਆ ਸਾਰੀਆਂ ਮੱਝਾਂ। ਆਪਣੀ ਸੋਚ ਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੀ ਆ ਮਾਝੇ ਦੀ ਜਿਹੜੀ ਆ ਨੀਲੀ ਬਰੀਡ ਆ ਜਿਹੜੀ, ਇਹਨੂੰ ਪ੍ਰਮੋਟ ਕੀਤਾ ਜਾਵੇ। ਬਾਕੀ ਨਾਲ ਦੀ ਨਾਲ ਤਕਰੀਬਨ ਸਾਰੇ ਤਰ੍ਹਾਂ ਦੇ ਪਸ਼ੂ ਜਿਹੜੇ ਹੁੰਦੇ ਆਪਣੇ ਕੋਲੇ, ਮੋਹਰਾ ਦੇ ਵਿੱਚ ਵੀ ਆ, ਗਾਵਾਂ ਵਾ, ਗ੍ਰੇਡਡ ਪਸ਼ੂ, ਤਕਰੀਬਨ ਜਿਹੜਾ ਸਾਰਾ ਆਪਣਾ ਜਿਹੜਾ ਚੰਗੇ ਤੋਂ ਚੰਗਾ ਜਿਹੜਾ ਮਾਲ ਆਪਣੇ ਕੋਲੇ ਆਉਂਦਾ ਰਹਿੰਦਾ ਵਾ। ਡੇਟ ਸੱਜਣੋ ਆਪਾਂ ਕਨਫਰਮ ਕਰ ਦਿੰਦੇ ਆ 14/12/2024। ਤੇ ਅੱਜ ਦੀ ਜਿਹੜੀ ਡਿਟੇਲ ਆ, ਦੋ ਜਿਹੜੀਆਂ ਪਹਿਲਣਾਂ ਚੰਗੀਆਂ ਵੱਡੀਆਂ ਝੋਟੀਆਂ ਜਿਹੜੀਆਂ ਤਿੰਨ ਤਿੰਨ ਦਿਨ ਦੀਆਂ ਸੂਈਆਂ, ਇੱਕ ਪਿੱਛੇ ਮੇਲ ਆ, ਇੱਕ ਪਿੱਛੇ ਫੀਮੇਲ ਕਾਫ ਆ। ਬਾਕੀ ਆਪਾਂ ਇਹਨਾਂ ਦੀ ਡਿਟੇਲ ਆ, ਇੱਕ ਤਾਜ਼ੀ ਗਾਂ ਸੂਈ ਆ, ਇੱਕ ਗੱਭਣ ਮੱਝ ਆ, ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਹੀ ਰਿਵਿਊ। ਹਾਂਜੀ, ਸਾਰੇ ਭਰਾਵਾਂ ਨੂੰ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ Harvail Gill Dairy farming ਵੱਲੋਂ। ਬਾਕੀ ਸੱਜਣੋ ਆਪਣਾ ਵਪਾਰ ਦਾ ਕੰਮ ਆ ਤੇ ਆਪਣੇ ਕੋਲੇ ਜਿਹੜੇ ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆ ਆਉਂਦੇ ਰਹਿੰਦੇ ਆ। ਖਾਸ ਕਰਕੇ ਆਪਾਂ ਜਿਹੜਾ ਨੀਲੀ ਨੂੰ ਜਿਹੜਾ ਜ਼ਿਆਦਾ ਪ੍ਰਮੋਟ ਕਰਦੇ ਆ। ਤੇ ਬਾਕੀ ਚਲੋ ਓਵਰਹਾਲ ਇਸ ਟਾਈਮ ਜਿਹੜੇ ਜਿੰਨੀਆਂ ਹੈਗੀਆਂ ਗਾਵਾਂ ਮੱਝਾਂ, ਆਪਾਂ ਉਹਨਾਂ ਬਾਰੇ ਗੱਲਬਾਤ ਕਰਦੇ ਆ। ਗੱਲ ਕਰੀਏ ਆਪਾਂ ਵੀਰ, ਆਪਣੇ ਕੋਲੇ ਜਿਹੜੀ ਇਹ ਝੋਟੀ ਆ ਪਹਿਲਾ ਸੂਆ ਸੀ। ਗੱਲ ਕਰੀਏ ਆਪਾਂ ਪਹਿਲਾ ਸੂਆ ਇਹ ਝੋਟੀ ਸੂਈ ਆ, ਬਿਲਕੁਲ ਪਾਕਿਸਤਾਨ ਬਲੱਡ ਲਾਈਨ ਤੋਂ ਆ, ਬਹੁਤ ਚੰਗੀ ਜੰਮੀ ਪਲੀ, ਉੱਚੇ ਕੱਦ ਕਾਠ ਦੇ ਵਿੱਚ ਆ। ਇਹਦੀ ਹਾਈਟ ਦੀ ਗੱਲ ਕਰੀਏ ਫੁੱਲ ਹਾਈਟ ਦੇ ਵਿੱਚ ਆ, ਲੰਬਾਈ ਜਿਹੜੀ ਵੇਲ ਆ ਬਾਕਮਾਲ ਆ, ਛੋਟੇ ਹਾਥੀ ਦੇ ਵਿੱਚ ਜਿਹੜੀ ਇਹ ਮੱਝ ਨਹੀਂ ਆਉਂਦੀ ਬਿਲਕੁਲ, ਜਿਹੜਾ ਮਹਿੰਦਰਾ ਪਿਕਅਪ ਲੈਣੀ ਪਊਗੀ ਆਪਾਂ ਨੂੰ ਇਹਦੇ ਵਾਸਤੇ। ਤੇ ਥਣ ਲੇਵਾ ਬਹੁਤ ਸਾਫ ਸੁਥਰਾ, ਬਿਲਕੁਲ ਮਾਰਕਿੰਗ ਜਿਹੜੀ ਚੌਂ ਪੈਰਾਂ ਦੇ ਵਿੱਚ ਆ ਤੇ ਹਵਾਨੇ ਤੇ ਵੀ ਜਿਹੜਾ ਇਹਦਾ ਡੱਬ ਆ ਗਿਆ। ਅੱਖ ਉੱਖ ਪੂਰੀ ਨੀਲੀ, ਬਹੁਤ ਸੋਹਣੀ। ਤੇ ਪਿੱਛੇ ਜਿਹੜੀ ਆ ਇਹਦੇ ਫੀਮੇਲ ਕਾਫ ਆ। ਤੇ ਥਣ ਦੀ ਗੱਲ ਕਰੀਏ, ਵੰਡ ਸਪੇਸ ਦੀ ਗੱਲ ਕਰੀਏ, ਥੋੜਾ ਕਾਹਲਾਪਣ ਕਰਦੀ ਆ ਬੱਚੇ ਦਾ ਕਰਕੇ, ਬਾਕੀ ਠੰਡੀ ਸੀਲ ਬਹੁਤ ਆ। ਕਰਦੇ ਆ ਗੱਲਬਾਤ ਇਹਦੀ, ਥੋੜਾ ਬੱਚੇ ਦੇ ਲਾਗੇ ਲੈ ਜਾਈਏ ਆਪਾਂ।
ਗੱਲ ਕਰੀਏ ਇਹਦੇ ਪਿੱਠ ਪੁੜੇ ਦੀ, ਹਵਾਨੇ ਦੀ, ਬਹੁਤ ਸੋਹਣਾ, ਬਿਲਕੁਲ ਸੂਹ ਨੂੰ ਟੱਚ ਹੋ ਕੇ ਧੁੰਨ ਤੱਕ ਜਾਂਦਾ, ਬਿਲਕੁਲ ਕਿਸ਼ਤੀ ਲੇਵਾ, ਬਿਲਕੁਲ ਕੰਪੈਕਟ ਅਡਰ ਜਿਹੜਾ ਟਾਈਟ ਲੇਵੇ ਦੇ ਵਿੱਚ ਆ। ਬਿਲਕੁਲ ਜਿਹੜੀਆਂ ਥਣ ਦੀ ਵੰਡ ਸਪੇਸ ਆ ਚੌਂ ਨੁੱਕਰਾਂ ਤੇ ਲੱਗੀ ਆ, ਗੈਪ ਚੰਗਾ ਵਾ। ਆ ਚੈੱਕ ਕਰੋ, ਬਹੁਤ ਵਧੀਆ। ਸਾਈਡ ਤੋਂ ਵੀ ਮੇਰਾ ਵੀਰ ਜਰੂਰ ਝਾਤ ਮਰਾਓ। ਤੇ ਗੱਲ ਕਰੀਏ ਇਹਦੇ ਹਵਾਨੇ ਤੋਂ, ਬਿਲਕੁਲ ਨਸਾਂ ਜਿਹੜੀਆਂ ਉੱਭਰ ਕੇ ਬਾਹਰ ਆਉਣ ਡਈਆਂ, ਉੱਥੋਂ ਹਵਾਨਾ ਸ਼ੁਰੂ ਹੋ ਕੇ ਬਿਲਕੁਲ ਧੁੰਨ ਨੂੰ ਟੱਚ ਕਰਦਾ, ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ। ਬਾ ਕਮਾਲ ਆ। ਹਵਾਨੇ ਤੇ ਵੀ ਇਹਦੇ ਡੱਬ ਆ ਗਿਆ ਤੇ ਮੁੱਠੀ ਵਾਲਾ ਥਣ।
ਬੱਚਾ ਵਿਖਾ ਦਿਓ।
ਬੱਚਾ ਵੀ ਜ਼ਰੂਰ ਦਿਖਾਉਣੇ ਆ।
ਗਿੱਲੇ ਨਾੜੂ ਤੇ ਅਜੇ ਤਾਂ।
ਗਿੱਲੇ ਨਾੜੂ ਤੇ ਤੀਜਾ ਦਿਨ ਸੂਈ ਨੂੰ ਹੋਇਆ। ਬਹੁਤ ਚੰਗੀ ਆ ਤੇ ਪੱਕ ਕੇ ਸੂਈ ਆ ਝੋਟੀ, ਬਿਲਕੁਲ ਆਪਾਂ ਕਹਿ ਸਕਦੇ 4 4.5 ਸਾਲ ਦੀ ਹੋ ਕੇ ਪੁੱਜ ਕੇ ਸੂਈ ਆ। ਕੰਨੀਆਂ ਵਾਲੇ ਦੰਦ ਨਹੀਂ ਇਹਨੇ ਪੱਟੇ ਅਜੇ, ਮੂੰਹੋਂ ਜਿਹੜੀ ਅਜੇ ਜਵਾਨ ਨਹੀਂ ਹੋਈ ਤੇ ਸੂਆ ਇਹਦਾ ਪਹਿਲਾ ਹੀ ਆ। ਉਮੀਦ ਕਰਦੇ ਜਿਹੜੇ ਹਿਸਾਬ ਨਾਲ ਜੰਮੀ ਪਲੀ ਆ, ਕੱਦ ਕਾਠ ਆ, ਪਹਿਲੇ ਸੂਏ 13 14 ਤੇ ਚੱਲੂਗੀ। ਬਹੁਤ ਬਰੀਡ ਵਾਈਜ਼ ਆ। ਤੇ ਗੱਲ ਕਰੀਏ ਇਹਦੇ ਪਿਛੋਕੜ ਦੀ, ਪਿੰਡ ਦੁੱਬਲੀ ਦੇ ਵਿੱਚ ਜਿਹੜਾ ਬਾਬੇ ਸੰਤ ਖਾਲਸੇ ਸਾਹਨ ਛੱਡਿਆ ਗਿਆ ਸੀਗਾ ਨੀਲੀ ਦਾ, ਇਸ ਟਾਈਮ ਜਿਹੜੇ ਗੁੱਜਰ ਲੈ ਗਏ ਆ ਫਿਰੋਜ਼ਪੁਰ ਤੋਂ, ਤੇ ਨਾਰਲੀ ਵਾਲੇ ਪਰਿਵਾਰ ਦੇ ਵਿੱਚੋਂ ਸੀਗਾ, ਇਹ ਉਸੇ ਦੀ ਧੀ ਆ।
ਕੁਝ ਦਿਨ ਪਹਿਲਾਂ, 15 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਵੱਡੀ ਮੱਝ ਦੀ, ਸੇਮ ਇਹੀ ਹਵਾਨੇ ਦੀ, ਇਹੀ ਮੰਨ ਲਓ ਪਿੱਠ ਪੁੜਾ।
ਹਾਂ ਬਿਲਕੁਲ, ਇਹੀ ਬਿਲਕੁਲ ਉਸ ਮਾਲੀ ਦੇ ਸਾਰੇ ਬੱਚੇ ਇਸੇ ਤਰ੍ਹਾਂ ਹੀ ਆਉਂਦੇ ਰਹੇ ਤੇ ਬਹੁਤ ਚੰਗੀ ਆ। ਉਹ ਪਿਓ ਵਾਲੇ ਪੱਖ ਤੋਂ ਜਿਹੜੀਆਂ ਇਹ ਭੈਣਾਂ ਸੀ, ਉਹ ਵੀ ਚੰਗਾ ਮੱਝ ਦੁੱਧ ਤੇ ਚੱਲੀ ਆ। ਜਿਹੜੇ ਸੱਜਣਾਂ ਨੇ ਖੜੀ ਆ, ਧੰਨਵਾਦ ਕਰਦੇ ਆਪਣਾ ਤੇ ਉਮੀਦ ਕਰਦੇ ਆ ਇਹ ਵੀ ਝੋਟੀ ਜਿਹੜਾ ਦੂਜੇ ਸੂਏ ਨੂੰ 17 18 ਤੇ ਐਰਕੀ 14 ਤੇ ਵੀ ਚੱਲੂਗੀ ਇਹ ਭਾਵੇਂ ਪਹਿਲਾਂ।
ਤੁਸੀਂ ਆਪ ਹਿਸਾਬ ਲਾ ਲਓ ਵੀ ਹਵਾਨਾ ਤੀਜੇ ਸੂਏ ਵਾਲਾ ਹਵਾਨਾ ਹੋਣਾ ਤੇ ਦੂਸਰੇ ਸੂਏ ਨੂੰ ਕਿੰਨੀ ਕਮਾਲ ਦੀ ਹੋਊਗੀ ਇਹ।
ਬਿਲਕੁਲ ਕਿੰਨੇ ਬਿਲਕੁਲ ਜਗਰੂ ਵੀਰ ਇੱਧਰ ਮਾੜਾ ਜਿਹਾ ਹਵਾਨੇ ਤੇ ਸਾਈਡ ਤੋਂ ਦਿਖਾਇਓ। ਬਿਲਕੁਲ ਜਿਹੜੀਆਂ ਦੁੱਧ ਵਾਲੀਆਂ ਵੇਲਸ ਪੂਰੇ ਉੱਭਰ ਕੇ ਬਾਹਰ ਆਉਂਦੀਆਂ। ਥਣ ਦੀ ਵੰਡ ਸਪੇਸ, ਹਵਾਨਾ ਬਹੁਤ ਨਿੱਘਰ ਆ,
ਦੂਸਰੇ ਸੂਏ ਨੂੰ ਤੇ ਜਿੱਦਾਂ ਕਹਿੰਦੇ ਵੀ ਰੇਸ ਸੁੱਟਣੀ ਪੈਂਦੀ ਆ, ਰੇਸ ਸੁੱਟਣੀ ਪਊਗੀ ਥੱਲੇ ਹਵਾਨੇ ਦੇ।
ਬਿਲਕੁਲ ਬਹੁਤ ਚੰਗੀ ਆ। ਅੱਖ ਉੱਖ ਪੂਰੀ ਨੀਲੀ, ਕੋਈ ਕਮੀ ਪੇਸ਼ੀ ਨਹੀਂ ਕਿਸੇ ਵੀ ਐਂਗਲ ਤੋਂ। ਕਿਸੇ ਵੀਰ ਭਰਾ ਨੇ ਨੀਲੀ ਤੇ ਕੰਮ ਕਰਨਾ ਹੋਵੇ ਤਾਂ ਇਹਨੂੰ ਹੱਥ ਪਾ ਸਕਦਾ। ਦੁੱਧ ਚੰਗੇ ਦੀ ਉਮੀਦ ਹੈ ਇਹਦੇ ਤੋਂ। ਇਸ ਟਾਈਮ ਹੀ ਜਿਹੜਾ 9-10 ਕਿਲੋ ਬੌਲੇ ਤੋਂ ਸਟਾਰਟ ਹੋਈ ਆ, ਬਹੁਤ ਚੰਗੇ ਬੌਲੇ ਤੋਂ ਸਟਾਰਟ ਹੋਈ ਆ।
ਠੰਡੀ ਸੀਲ ਬੜੀ ਆ,
ਠੰਡੀ ਸੀਲ ਆ, ਕੋਈ ਲੱਤ ਛੱਡ ਨਹੀਂ। ਤੇ ਰੇਟ ਜਿਹੜਾ ਸੱਜਣੋ ਵੀ ਆਪਾਂ ਕਰ ਦਿੰਦੇ 1,23,000, ਉਹਦੇ ਚੋਂ ਮਾਣ ਤਾਣ ਜ਼ਰੂਰ ਕੀਤਾ ਜਾਊ ਘਰ ਆਇਆਂ ਦਾ। ਗੱਲ ਕਰਦੇ ਆਪਾਂ ਦੂਜੀ ਝੋਟੀ ਦੀ, ਬਿਲਕੁਲ ਪਿਓਰ ਮੋਹਰਾ ਦੇ ਵਿੱਚ ਆ। ਇਹ ਸੱਜਣ ਦੱਸਦੇ ਵੀ ਹਰਿਆਣੇ ਤੋਂ ਮੱਝਾਂ ਆਈਆਂ ਜਿਨ੍ਹਾਂ ਤੋਂ ਆਪਾਂ ਲਈ ਆ, ਉਹ ਪਿੱਛੇ ਕੱਟੀ ਆਈ ਸੀ ਤੇ ਬਹੁਤ ਚੰਗੀ ਆ। ਪਿੱਛੇ ਜਿਹੜਾ ਇਹਦੇ ਮੇਲ ਕਾਫ ਆ ਗਿਆ, ਕੱਟਾ ਆ ਗਿਆ। ਤੀਜੇ ਦਿਨ ਦੇ ਵਿੱਚ ਇਹ ਜਿਹੜੀ ਆ ਹੈਗੀ ਆ, ਥਣ ਚਵਾ ਬਹੁਤ ਵਧੀਆ ਹੈਗਾ।
ਠੰਡੀ ਸੀਲ ਵੀ ਬਹੁਤ ਜ਼ਿਆਦਾ ਵਾ।
ਬਹੁਤ ਚੰਗੀ ਆ, ਕੱਦ ਕਾਠ ਬਹੁਤ ਚੰਗਾ, ਹਾਈਟ ਵੇਲ, ਥਣ ਦੀ ਕੁਆਲਿਟੀ ਬਾਕਮਾਲ ਆ, ਫੁੱਲ ਵੱਡੇ ਕੱਦ ਦੇ ਵਿੱਚ ਆ ਝੋਟੀ, ਕੋਈ ਨਾਰਮਲ ਸਮਝ ਕੇ ਨਾ ਸੱਜਣ ਆਵੇ। ਬਹੁਤ ਵਧੀਆ।
ਪੱਕੇ ਹਵਾਨੇ ਦੀ ਝੋਟੀ ਆ।
ਪੱਕੇ ਹਵਾਨੇ ਦੀ ਆ, ਬਰੀਕੀਆਂ ਬਹੁਤ ਜ਼ਿਆਦੀਆਂ, ਬਿਊਟੀ ਪੱਖ ਤੋਂ ਵੇਖੀਏ ਤਾਂ ਚੰਗੀ ਆ, ਸਿੰਗੀ ਵੀ ਬਾਕਮਾਲ ਆ, ਹਾਈਟ ਤੁਸੀਂ ਦੇਖ ਸਕਦੇ ਜੋ ਬਹੁਤ ਚੰਗੀ। ਸੂਆ ਵੀ ਪਹਿਲਾ, ਬੌਲਾ ਜਿਹੜਾ ਇਹਦੇ ਥੱਲੇ 7 ਕਿਲੋ ਤੋਂ ਸਟਾਰਟ ਹੋਈ ਆ ਤੇ ਰੇਟ ਬਹੁਤ ਜਾਇਜ਼ ਆ ਇਹਦਾ, 77,500 ਚੋਂ ਮਾਣ ਤਾਨ ਹੋਊਗਾ। ਇਹ ਝੋਟੀ ਆ ਮੱਝ ਤੀਜਾ ਸੂਆ ਸੂਣਾ ਇਹਨੇ, ਕੋਈ ਚੌਥਾ ਮੰਨ ਲੈ ਕੋਈ ਤੀਜਾ, ਚੰਗੀ ਭਾਰੀ ਬਾਡੀ ਦੇ ਵਿੱਚ ਆ ਤੇ ਬਹੁਤ ਵਧੀਆ। ਦੁੱਧ ਦਾ ਜਿਹੜਾ ਡੇਅਰੀ ਦੇ ਪਰਪਸ ਨੂੰ ਜਿਹੜਾ ਇਹਨੇ ਕੋਈ 10-12 ਕਿਲੋ ਨਾਰਮਲ ਦੇਈ ਜਾਣਾ ਤੇ ਸੂਣ ਦਾ ਸਮਾਂ ਜਿਹੜਾ ਅਜੇ ਜਿਹੜਾ ਇਹਦਾ 7-8 ਦਿਨ ਬਾਕੀ ਆ ਤੇ ਚੰਗੇ ਦੁੱਧ ਦੀ ਇਹਦੇ ਤੋਂ ਵੀ ਆਪਾਂ ਉਮੀਦ ਕਰ ਸਕਦੇ ਆ। ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਰਹੂਗੀ ਇਹ। ਚੰਗਾ ਭਾਰਾ weight ਜਿਹੜਾ ਇਹਨੂੰ ਲੱਗਾ ਮੱਝ ਨੂੰ, ਸੂਪੂਗੀ ਜਿਹੜੀ ਕੋਈ 5-6 ਦਿਨ ਤੱਕ। ਕੋਈ ਤਿੱਪ ਕੇ ਸੱਜਣ ਲਿਜਾ ਸਕਦਾ। ਥਣਾਂ ਦੀ ਆਪਣੀ ਜਿਹੜੀ ਆ ਜਿੰਨਾ ਕੁ ਆਪਾਂ ਨੂੰ ਪਰਖ ਨਰਖਾ ਬਹੁਤ ਚੰਗੀ ਆ, ਭਾਰ ਪਿੱਛੇ ਦੀ ਆਪਣੀ ਗਾਰੰਟੀ ਰਹੂਗੀ ਤੇ ਰੇਟ ਇਹਦਾ 67,500, ਉਹ ਚੋਂ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਇੱਕ ਗੱਲ ਕਰਦੇ ਆਪਾਂ, ਇਹ ਵੈੜ ਬਹੁਤ ਸੋਹਣੀ ਹੈ। ਇਸ ਟਾਈਮ ਜਿਹੜਾ 6 ਦਿਨ ਦੀ ਸੂਈ ਥੱਲੇ ਜਿਹੜਾ ਕੋਈ 19-20 ਕਿਲੋ ਜਿਹੜਾ ਦੁੱਧ ਆ ਤੇ ਉਮੀਦ ਕਰਦੇ ਆ 25-26 ਤੱਕ ਜਿਹੜੀ ਇਹ ਚੱਲੂਗੀ। ਚੰਗਾ ਕੱਦ ਕਾਠ ਆ,
ਮਾੜਾ ਕਿੱਥੇ?
ਫੁੱਲ ਹਾਈਟ ਦੇ ਵਿੱਚ ਆ, ਦੇਖੋ ਪੂਰੀ ਪੱਧਰ ਆ, ਠੰਡੀ ਸੀਲ ਆ ਤੇ ਲੇਵਾ ਜਿਹੜਾ ਪੰਡਾਂ ਦੀਆਂ ਪੰਡਾਂ ਥੱਲੇ ਕਰਮਾਂ ਵਾਲੀ ਨੇ ਪਾਇਆ, ਬਹੁਤ ਚੰਗੀ ਆ।
ਹੱਥੀਂ ਚਵਾਈ ਵਾਲਾ ਥਣ ਲੱਗਾ ਆ।
ਬਿਲਕੁਲ ਮੁੱਠੀ ਵਾਲਾ ਥਣ ਆ, ਕੋਈ ਇਹ ਨਹੀਂ ਕਿ ਮਸ਼ੀਨੀ ਥਣ ਆ ਜਾਂ ਕੁਛ, ਬਹੁਤ ਚੰਗੀ।
ਹੈਗੇ ਟੋਟੇ ਨੂੰ ਕਾਗਜ਼ ਕਿੱਥੇ? ਇਹ ਮੈਂ
ਪਤਾ ਲੈ ਜਾ,
ਅੱਧਾ ਚੋਕਰ ਦੀ ਥਣ।
ਬਹੁਤ ਠੰਡੀ ਸੀਲ ਆ। ਰੇਟ ਆ ਜਿਹੜਾ ਇਹਦਾ 66,000 ਰੁਪਈਆ, ਉਹਦੇ ਚੋਂ ਜਿਹੜਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ ਤੇ ਬਹੁਤ ਚੰਗੀ ਆ। ਲਮਸਮ ਜਿਹੜਾ 20-25 20-25 ਦੇ ਦਰਮਿਆਨ ਜਿਹੜਾ ਚੱਲੂਗੀ। ਆ ਵੇਖਿਓ ਮਾੜਾ ਇਹ ਕਿਉਂ ਫਿਰ ਜੋ ਬੱਚਾ ਕੱਢ ਦੇ।
ਬਹੁਤ ਚੰਗੀ ਆ। ਬਾਕੀ ਰੇਟ ਵੀ ਇਹਦਾ ਜਿਹੜਾ 6.5 ਆਪਾਂ ਦੱਸਿਆ ਸੀਗਾ, ਉਹਦੇ ਚੋਂ ਮਾਣ ਤਾਨ ਕੀਤਾ ਜਾਊਗਾ। ਗੱਲ ਵੰਡ ਸਪੇਸ ਥਣਾਂ ਦੀ ਕਰੀਏ, ਬਹੁਤ ਚੰਗੀ ਆ। ਤੇ ਬਾਕੀ ਵੀਰ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਤੋਂ ਅੱਗੇ ਜਿਹੜੇ ਭਰਾਵਾਂ ਤੱਕ ਪਹੁੰਚ ਸਕੇ। ਜਿਹੜੇ ਜਿੰਨਾ ਵੀਰਾਂ ਨੇ ਪਸ਼ੂ ਵੇਚਣੇ ਹੁੰਦੇ ਉਹ ਵੀ ਗੱਲ ਕਰ ਸਕਦੇ, ਜਿੰਨਾ ਖਰੀਦਣੇ ਹੁੰਦੇ ਉਹ ਵੀ ਕੰਟੈਕਟ ਕਰ ਸਕਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।